ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਜਦੋਂ ਮੈਂ ਆਪਣਾ ਸਵੇਰੇ ਖਬਰਾਂ ਦਾ ਸ਼ੋਅ ਹੈ, ਖਬਰ ਤੇ ਨਜ਼ਰ Harjinder Walia ਸ਼ੋਅ, ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਚੱਲ ਰਿਹਾ, ਜਦੋਂ ਦਾ ਮੈਂ ਰਿਟਾਇਰ ਹੋਇਆ ਸ਼ੋਅ ਨਿਰਵਿਘਨ ਚੱਲ ਰਿਹਾ। ਉਹਦੇ 'ਚ ਜਦੋਂ ਮੈਂ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਪੰਜਾਬ ਦੇ ਮਾਨ ਸਾਹਿਬ ਰਾਜਵੀਰ ਜਵੰਦਾ ਦਾ ਪਤਾ ਲੈਣ ਗਏ ਉੱਥੇ ਜਿਹੜੇ ਹਸਪਤਾਲ ਦੇ ਵਿੱਚ, ਫੋਰਟਿਸ ਦੇ ਵਿੱਚ, ਜਾਂ ਲੋਕ ਅਰਦਾਸ ਕਰ ਰਹੇ ਨੇ ਕਿ ਉਹ ਠੀਕ ਹੋ ਜੇ, ਤੇ ਉਹਦੀ ਕੰਡੀਸ਼ਨ ਕ੍ਰਿਟੀਕਲ ਮੈਂ ਦੱਸੀ। ਤੇ ਉਸ ਤੋਂ ਬਾਅਦ ਮੈਨੂੰ ਇੱਕ ਫੋਨ ਆਇਆ ਕੈਨੇਡਾ ਤੋਂ, ਕਹਿੰਦੇ ਜੀ ਇਹ ਜਿਹੜਾ ਰਾਜਵੀਰ ਜਵੰਦਾ ਹੈ ਇਹ ਤੁਹਾਡੀ ਯੂਨੀਵਰਸਿਟੀ 'ਚ, ਕਿਉਂਕਿ ਮੈਂ ਜ਼ਿਕਰ ਕੀਤਾ ਸੀ ਕਿ ਤੁਹਾਡੀ ਯੂਨੀਵਰਸਿਟੀ 'ਚ ਹੀ ਪੜ੍ਹਿਆ, ਜਿੱਥੇ ਮੈਂ ਬਹੁਤ ਲੰਬਾ ਸਮਾਂ ਪੜ੍ਹਾਇਆ ਰਿਹਾ ਉੱਥੇ ਕੈਂਪਸ 'ਚ। ਮੈਂ ਕਿਹਾ ਬਿਲਕੁਲ ਤੁਸੀਂ ਠੀਕ ਪਛਾਣਿਆ। ਇਹ ਸਾਰੇ ਜਿਹੜੇ ਜਿਹੜੇ ਆਰਟਿਸਟ ਨੇ, ਖਾਸ ਤੌਰ 'ਤੇ ਤਿੰਨ ਚਾਰ ਨਾਮ ਵਧੀਆ ਬਣੇ ਗਾਉਣ ਵਾਲਿਆਂ 'ਚ, ਫਿਲਮਾਂ ਵਾਲੇ ਵੀ ਅਲੱਗ ਨੇ, ਬਿੰਨੂ ਢਿੱਲੋਂ ਜਾਂ ਰਾਣਾ ਰਣਵੀਰ, ਇਹ ਸਾਰੇ ਆਲਮੋਸਟ ਇੱਕ ਦੋ ਦੋ ਤਿੰਨ ਚਾਰ ਸਾਲ ਬੈਚ ਦੇ, ਕਾਫੀ ਮਿਹਨਤ। ਉਦੋਂ ਡਿਪਾਰਟਮੈਂਟ ਬਹੁਤ ਵਧੀਆ ਸੀ, ਜਿਹੜੇ ਹੁੰਦੇ ਸੀ ਨਾ ਹੈੱਡ ਇਹਨਾਂ ਦੇ, ਇੱਕ ਟਾਈਮ ਸਰਜੀਤ ਸਿੰਘ ਸੇਠੀ ਹੋਰਾਂ ਨਾਲ ਮੇਰੀ ਬਹੁਤ ਬਣਦੀ ਸੀ ਅਤੇ ਉਹ ਵੀ ਇੱਥੇ ਹੁੰਦੇ ਸੀ, ਡਾਕਟਰ ਗੁਰਚਰਨ, ਸੁਨੀਤਾ ਧੀਰ, ਇਹ ਸਾਰੇ ਉਹਨਾਂ ਦੇ ਸਟੂਡੈਂਟ ਸੀ। ਅਤੇ ਉਹਨਾਂ 'ਚੋਂ ਅੱਧੇ ਕੁ ਫਿਲਮਾਂ 'ਚ ਨਿਕਲ ਕੇ ਅੱਧੇ ਗਾਉਣ ਵਾਲਿਆਂ 'ਚ, ਗਾਉਣ ਵਾਲਿਆਂ 'ਚ ਕਮਰ ਜਿਹੜਾ ਗਰੇਵਾਲ ਉਹ ਵਧੀਆ ਰਿਹਾ, ਉਹ ਇਹਨਾਂ ਦੇ ਨਾਲ ਦਾ ਹੀ ਇੱਕ ਅੱਧੇ ਸਾਲ ਦਾ ਫਰਕ ਸੀ, ਜਾਂ ਕੁਲਵਿੰਦਰ ਬਿੱਲਾ ਜਾਂ ਇਹ ਰਾਜਵੀਰ ਜਵੰਦਾ। ਚਲੋ ਮੈਂ ਉਹਨੂੰ ਜਿਹੜੀ ਗੱਲ ਕਰਨੀ ਸੀ, ਉਹ ਕਹਿੰਦੇ ਫਿਰ ਤੁਸੀਂ ਇਹ ਇਹਨਾਂ ਨੂੰ ਦੱਸਦੇ ਨਹੀਂ ਵੀ ਸਟੰਟ ਨਹੀਂ ਕਰਨਾ। ਮੈਂ ਕਿਹਾ ਭਾਈ ਮੈਨੂੰ ਤਾਂ ਨਹੀਂ ਪਤਾ ਵੀ ਕੋਈ ਸਟੰਟ ਵਾਲੀ ਗੱਲ ਵੀ ਹੋਈ ਹੈ। ਮੋਟਰਸਾਈਕਲ ਤਾਂ ਬਹੁਤ ਰਾਈਡਰਸ ਨੇ ਇੱਥੋਂ ਪਟਿਆਲੇ ਤੋਂ ਬਹੁਤ ਜਾਂਦੇ ਨੇ ਲੋਕ ਜਿਹੜੇ ਉਹ ਮੋਟਰਸਾਈਕਲ 'ਤੇ। ਇਹ ਵੀ ਇਹਦਾ ਇੱਕ ਇੰਟਰਵਿਊ 'ਚ ਕਹਿੰਦੇ ਸੀ ਮੈਂ ਲਦਾਖ ਵੀ ਜਾਣਾ, ਅਤੇ ਮੈਨੂੰ ਨਹੀਂ ਲੱਗਦਾ ਵੀ ਸਟੰਟ ਵਾਲੀ ਕੋਈ ਗੱਲ ਹੈ ਇਸ ਤਰ੍ਹਾਂ। ਮੈਂ ਕਿਹਾ ਨਾ ਕਰੋ ਤੁਸੀਂ ਜਿੰਨਾ ਚਿਰ ਤੁਹਾਨੂੰ ਕਨਫਰਮ ਨਹੀਂ ਹੁੰਦਾ। ਅਚਾਨਕ ਹੀ ਫਿਰ ਮੈਨੂੰ ਦੋ ਜਿਹੜੀਆਂ ਵੀਡੀਓਜ਼ ਦੇਖਣ ਨੂੰ ਮਿਲੀਆਂ, ਜਿਹੜੀਆਂ ਇਹਨਾਂ ਦੇ ਉਸ ਵੇਲੇ ਬਿਲਕੁਲ ਜਦੋਂ ਐਕਸੀਡੈਂਟ ਹੋਇਆ ਉਹਨਾਂ ਨੇ ਦੇਖਿਆ ਤੇ ਕੋਲੇ ਸੀ। ਇੱਕ ਉੱਥੇ ਰੇਹੜੀ ਵਾਲਾ ਜਿੱਥੇ ਐਕਸੀਡੈਂਟ ਹੋਇਆ ਅਤੇ ਦੂਜਾ ਇੱਕ ਇਹਦੇ ਪਿੱਛੇ ਮੋਟਰਸਾਈਕਲ 'ਤੇ ਸੀ। ਉਹ ਮੈਂ ਦੋਨੇ ਸੁਣੀਆਂ, ਇਹ 'ਚ ਕੋਈ ਸਟੰਟ ਵਾਲੀ ਗੱਲ ਨਹੀਂ ਸੀ। ਅਸਲ ਦੇ ਵਿੱਚ ਬੱਦੀ ਨਾਲਾਗੜ੍ਹ ਰੋਡ 'ਤੇ ਇਹ ਜਾ ਰਿਹਾ ਸੀ, ਕਈ ਸੀ ਰਾਈਡਰਸ, ਇਹ ਵੀ ਸੀ, ਇਹਦੇ ਪਿੱਛੇ ਵੀ ਸੀ, ਅੱਗੇ ਵੀ ਨਿਕਲ ਗਏ ਸੀ ਦੋ ਤਿੰਨ, ਅਤੇ ਉੱਥੇ ਦੋ ਢੱਠੇ ਆਪਸ 'ਚ ਲੜ ਰਹੇ ਸੀ ਝਾੜੀਆਂ 'ਚ ਨਾਲ ਸੜਕ 'ਤੇ। ਉਹ ਅਚਾਨਕ ਸੜਕ 'ਤੇ ਆ ਜਾਂਦੇ ਨੇ, ਜਿਵੇਂ ਉਹਨੇ ਦੱਸਿਆ ਕੋਈ ਸਿਧਾਰਥ ਨਾਂ ਦਾ ਮੁੰਡਾ ਸੀ ਜਿਹੜਾ ਇਹਦੇ ਪਿੱਛੇ ਜਾ ਰਿਹਾ ਸੀ।
ਜਿਹਨੇ ਨੇ ਸਭ ਤੋਂ ਪਹਿਲਾਂ ਚੱਕਿਆ, ਉਹ ਕਹਿੰਦਾ ਵੀ ਉਹ ਇੱਕ ਅਚਾਨਕ ਹੀ ਸੜਕ 'ਤੇ ਆ ਗਏ। ਜਦੋਂ ਸੜਕ 'ਤੇ ਆ ਗਏ, ਇਹਨੇ ਬਚਾਉਣ ਲੱਗੇ ਨੇ ਮੋਟਰਸਾਈਕਲ, ਜਦੋਂ ਬੱਚਾ ਸਾਈਡ 'ਤੇ ਕੀਤਾ, ਸਾਹਮਣੇ ਬਲੈਰੋ ਗੱਡੀ 'ਚ ਲੱਗਿਆ ਅਤੇ ਇਹ ਡਿੱਗ ਪਿਆ ਅਤੇ ਇੱਕੋ ਦਮ ਡਿੱਗਣ ਸਾਰ ਜਿਹੜਾ ਹੈ ਰਾਜਵੰਤ ਜਵੰਦਾ ਉਹ ਬੇਹੋਸ਼ ਹੋ ਗਿਆ। ਸਵੇਰੇ ਸਾਢੇ ਕੁ ਦਸ ਦਾ ਵਕਤ ਸੀ, ਕੋਈ ਇਹ ਵੀ ਨਹੀਂ ਕਿ ਸ਼ਾਮ ਨੂੰ ਤਾਂ ਕੋਈ ਕੁਛ ਕਹਿ ਦਿੰਦਾ ਜੀ ਦਾਰੂ ਪੀ ਕੇ ਚਲਾਉਂਦੇ ਨੇ ਜੀ, ਇਹ ਕਰਦੇ ਨੇ ਕੁਛ। ਐਸੇ ਸਵੇਰ ਦਾ ਟਾਈਮ ਸੀ, ਜਾ ਰਹੇ ਸੀ ਅਤੇ ਅਕਸਰ ਲੋਕ ਜਾਂਦੇ ਦੇਖੇ, ਜੇ ਕਿ ਸ਼ਿਮਲੇ ਮੈਂ ਜਾਂਦਾ ਦੇਖਦਾ ਲੋਕ ਮੋਟਰਸਾਈਕਲਾਂ 'ਤੇ। ਮੋਟਰਸਾਈਕਲ ਬਹੁਤ ਸੋਹਣਾ ਸੀ, ਮੈਂ ਫੋਟੋ ਦੇਖੀ ਇਹਦੀ। ਅਤੇ ਖੈਰ ਉਹਦੀ ਜਿਹੜਾ ਹੈ ਉੱਥੋਂ ਨਾਲ ਹੀ ਸ਼ੋਰੀ ਹਸਪਤਾਲ ਆ ਥੋੜ੍ਹੀ ਦੂਰ 'ਤੇ, ਉੱਥੇ ਲੈ ਗਏ ਸੀ। ਪੰਜੌਰ ਥਾਣੇ 'ਚ ਰਿਪੋਰਟ ਦਰਜ ਹੋ ਗਈ ਸੀ, ਕਿਉਂਕਿ ਸੱਟਾਂ ਜ਼ਿਆਦਾ ਸੀ ਅਤੇ ਉਹਨੂੰ ਫਿਰ ਰੈਫਰ ਕਰਤਾ ਸੀ। ਮੈਂ ਪੂਰੀ ਡਿਟੇਲ 'ਚ ਉਹਨੂੰ ਦੱਸੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹਦੇ ਇਹਦੇ ਨਾਲ ਦਿਲਚਸਪੀ ਹੈ ਔਰ ਗਾਉਂਦਾ ਵੀ ਵਧੀਆ ਸੀ। ਦਿਲਚਸਪੀ ਸਾਡੇ ਜਿਸ ਤਰੀਕੇ ਨਾਲ ਸਾਊਥ ਵਾਲੇ, ਜਿਵੇਂ ਉਹ ਕਰੂਰ ਦੇ ਵਿੱਚ ਹੋਇਆ ਵਿਜੇ ਚੰਦਰ ਸ਼ੇਖਰ, ਕਿੰਨੀ ਗਿਣਤੀ 'ਚ ਚਾਲੀ ਲੋਕਾਂ ਦੀ ਮੌਤ ਹੋ ਗਈ। ਲੋਕਾਂ ਨੂੰ ਪਿਆਰ ਹੁੰਦਾ ਉੱਥੇ ਐਕਟਰਸ ਨਾਲ, ਇੱਥੇ ਸਾਡੇ ਸਿੰਗਰਸ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਪਿਆਰ ਅਤੇ ਮੋਹ ਹੁੰਦਾ, ਤੋ ਇਸ ਕਰਕੇ ਲੋਕ ਪੁੱਛਦੇ ਵੀ ਨੇ। ਖੈਰ ਜਦੋਂ ਇਹਦਾ ਪਤਾ ਲੱਗਿਆ ਇੱਕ ਡਾਕਟਰ ਤੋਂ, ਉਹ ਕਹਿੰਦਾ ਜੀ ਇਹਦੇ ਦੇਖੋ ਜਦੋਂ ਕਿਉਂਕਿ ਆਕਸੀਜਨ ਪ੍ਰੋਪਰ ਨਹੀਂ ਗਈ ਇਹਦੇ, ਉਸ ਕਰਕੇ ਇਹਨੂੰ ਅਟੈਕ ਹੋ ਗਿਆ, ਦਿਲ ਜਿਹੜਾ ਹਾਰਟ ਅਟੈਕ ਹੋ ਗਿਆ। ਅਤੇ ਵੈਸੇ ਇਹਦੇ ਗਰਦਨ 'ਤੇ, ਹੈੱਡ 'ਤੇ, ਰੀੜ੍ਹ ਦੀ ਹੱਡੀ 'ਤੇ, ਲੰਗਸ ਦੇ ਇੰਜਰੀ, ਕਾਫੀ ਇੰਜਰੀਜ਼ ਨੇ, ਤੋ ਇਸ ਕਰਕੇ ਕਹਿੰਦੇ ਇਹਦੀ ਹਾਲਤ ਤਾਂ ਕ੍ਰਿਟੀਕਲ ਹੈ, ਇਹ ਵੈਂਟੀਲੇਟਰ ਸਪੋਰਟ 'ਤੇ ਹੈ। ਮਤਲਬ ਨਕਲੀ ਜਿਹੜੀ ਵੈਂਟੀਲੇਟਰ ਦਾ ਮਤਲਬ ਇਹ ਹੁੰਦਾ ਕਿ ਉਹਨੂੰ ਬਾਹਰੋਂ ਸਪੋਰਟ ਦਿੱਤੀ ਜਾਂਦੀ ਹੈ ਸਾਹ ਸੂਹ ਲੈਣ ਲਈ। ਵੀ ਥੋੜ੍ਹਾ ਬਹੁਤਾ ਵਿੱਚ ਵਿੱਚ ਕੱਢ ਕੇ ਦੇਖਦੇ ਨੇ ਕਿ ਵੀ ਇਹ ਕਿੰਨਾ ਕੁ ਚਿਰ ਸਪੋਰਟ 'ਤੇ ਰਹੂ, ਫਿਰ ਉਹਦਾ ਪਤਾ ਲੱਗ ਜਾਂਦਾ। ਇਹਦਾ ਵੀ ਦੇਖਿਆ, ਕਹਿੰਦੇ ਥੋੜ੍ਹਾ ਜਿਹਾ ਕਦੇ ਕਦੇ ਕੋਸ਼ਿਸ਼ ਕਰਦਾ ਆਪਣੇ ਆਪ, ਯਾਨੀ ਹਾਲ ਦੀ ਘੜੀ ਕ੍ਰਿਟੀਕਲ ਹੈ ਇਹ ਹੈ। ਜਦੋਂ ਡਾਕਟਰ ਨੂੰ ਪੁੱਛਿਆ ਰਿਕਵਰ ਹੋ ਸਕਦਾ, ਕਹਿੰਦਾ ਹਾਂ ਰਿਕਵਰ ਹੋ ਸਕਦਾ, ਰਿਕਵਰ ਦੀ ਕੋਈ ਗੱਲ ਨਹੀਂ ਹੈ, ਕੰਡੀਸ਼ਨ ਭਾਵੇਂ ਕ੍ਰਿਟੀਕਲ ਹੈ ਪਰ ਉਹਨੂੰ ਆਸਵੰਦ ਹੋਣਾ ਜ਼ਰੂਰੀ ਹੈ। ਬਹੁਤ ਲੋਕ ਇਸੇ ਕਰਕੇ ਲੋਕਾਂ 'ਚ ਮੈਂ ਮੋਹ ਦੇਖਿਆ, ਪਿਆਰ ਹੈ। ਇੱਕ ਬਜ਼ੁਰਗ ਜੋੜੇ ਦੀ ਮੈਂ ਵੀਡੀਓ ਦੇਖੀ, ਉੱਥੇ ਜਿਹੜੇ ਲੋਕ ਇਹਦਾ ਪਤਾ ਲੈਣ ਆਉਂਦੇ ਨੇ ਜਾਂ ਡਾਕਟਰ ਨੇ ਜਾਂ ਮੀਡੀਆ ਵਾਲੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਲੰਗਰ ਛਕਾਉਂਦੇ ਨੇ, ਚਾਹ ਛਕਾਉਂਦੇ, ਜੂਸ ਛਕਾਉਂਦੇ ਨੇ ਉੱਥੇ। ਸੋ ਇਸ ਤਰ੍ਹਾਂ ਦਾ ਹੈ। ਤੋ ਇਹ ਜਿਹੜਾ ਮੁੰਡਾ ਰਾਜਵੀਰ, ਇਹ ਜਵੰਦਾ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਇਹਨਾਂ ਨੂੰ ਸਭ ਨੂੰ ਦੇਖਿਆ ਸਟੂਡੈਂਟ ਲਾਈਫ ਤੋਂ ਮਿਹਨਤ ਕਰਦੇ, ਮਿਹਨਤੀ ਬਹੁਤ ਹੁੰਦੇ ਨੇ ਇਹ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਥੀਏਟਰ ਐਂਡ ਟੈਲੀਵਿਜ਼ਨ ਦੇ ਵਿੱਚ ਜਿਹੜੇ ਬੱਚੇ ਜਿਹੜੇ ਮਰਜ ਹੋਏ ਨੇ ਨਾ, ਉਹ ਕਾਫੀ ਕੋਈ ਟਾਈਮ ਸੀ ਕਿ ਜੀ ਇਹ ਤਾਂ ਵੀ ਲੋਕ ਕਹਿੰਦੇ ਸੀ ਕੋਈ ਕੰਮ ਵੀ ਕਰਦਾ ਕਿ ਥੀਏਟਰ ਕਰਦਾ ਇਹ, ਪਰ ਉੱਥੋਂ ਇਹਨਾਂ ਨੇ ਮਿਹਨਤ ਕਰਕੇ ਆਪਣਾ ਨਾਮ ਸਭ ਨੇ ਬਣਾਇਆ। ਇਹ ਵੀ ਉਹਨਾਂ 'ਚੋਂ ਇੱਕ ਸੀ। ਇਹਨੇ ਤਾਂ ਖੈਰ ਜ਼ਿਆਦਾ ਮਿਹਨਤ ਕੀਤੀ ਜਾਂ ਇਹਨੂੰ ਜ਼ਿਆਦਾ ਮਿਹਨਤ ਕਰਨੀ ਪਈ। ਉਹ ਕਿਉਂ? ਕਿਉਂਕਿ ਇਹ ਇਹਦਾ ਮਨ ਤਾਂ ਕੁਛ ਹੋਰ ਸੀ ਵੀ ਮੈਂ ਗਾਣੇ ਗੁਣੇ ਗਾਉਣੇ ਨੇ, ਜਾਂ ਬਚਪਨ ਤੋਂ ਹੀ ਸੀ ਗਾਉਂਦਾ, ਅਤੇ ਕਈ ਇਹ ਅੰਦਰ ਹੁੰਦਾ ਸੰਗੀਤ ਅੰਦਰੋਂ ਵੀ ਹੁੰਦਾ ਨਾ। ਹੁਣ ਜਿਵੇਂ ਆ ਪਰਨੀਸ਼ ਵਰਮਾ ਹੈ, ਇਹ ਤਾਂ ਬਿਲਕੁਲ ਹੀ ਸਾਡਾ ਬੱਚਾ ਹੀ ਹੈ। ਤਾਂ ਜਦੋਂ ਇਹ ਸਤੀਸ਼ ਵਰਮਾ ਅਤੇ ਅਸੀਂ ਬਿਲਕੁਲ ਨਾਲ ਨਾਲ ਰਹਿੰਦੇ ਸੀ, ਹਾਲੇ ਇਹ ਪੈਦਾ ਵੀ ਨਹੀਂ ਹੋਇਆ ਸੀ ਉਦੋਂ ਵੀ ਇੱਕ ਪਲੇਅ ਅਸੀਂ ਇਕੱਠੇ ਨੇ ਕੀਤਾ ਸੀ, ਕਿਉਂਕਿ ਸਤੀਸ਼ ਤਾਂ ਬਹੁਤ ਚਿਰ ਦਾ ਜਿਹੜਾ ਹੈ ਥੀਏਟਰ ਨਾਲ ਜੁੜਿਆ ਹੋਇਆ ਸੀ। ਸੋ ਉਹ ਉਹ ਵੀ ਸਿੰਗਰ ਸਿੰਗਰ ਬਣ ਗਿਆ, ਐਕਟਰ ਬਣ ਗਿਆ। ਅੰਦਰ ਕੋਈ ਗੱਲ ਹੁੰਦੀ ਹੈ ਬੰਦੇ ਦੇ। ਇਹਦੇ 'ਚ ਕੀ ਸੀ, ਇਹਦੇ ਫਾਦਰ ਪੁਲਿਸ ਸੀ, ਉਹ ਕਹਿੰਦੇ ਵੀ ਤੂੰ ਪੁਲਿਸ 'ਚ ਜਾ, ਤੋ ਇਹਨੂੰ ਜਾਣੀ ਸਿੰਗਿੰਗ ਲਾਈਨ ਉਦੋਂ ਕੋਈ ਬਹੁਤ ਸਾਰੇ ਘਰਾਂ 'ਚ ਨਹੀਂ ਸਮਝਿਆ ਜਾਂਦਾ ਵੀ ਰੋਟੀ ਵਾਲੀ ਗੱਲ, ਉਹ ਸਮਝਦੇ ਸੀ ਇਹ ਤਾਂ ਸ਼ੌਕ ਹੈ, ਇਹ ਪ੍ਰੋਫੈਸ਼ਨ ਨਹੀਂ ਹੋ ਸਕਦਾ। ਹਾਲਾਂਕਿ ਉਹ ਪੁਰਾਣੀਆਂ ਗੱਲਾਂ ਨੇ, ਉੱਨੀ ਸੌ ਅੱਸੀ ਦੇ ਵਿੱਚ ਗੁਰਦਾਸ ਜਦੋਂ ਆਇਆ, ਜਦੋਂ ਡਿਊਟ ਦਾ ਦੌਰ ਖਤਮ ਹੋਇਆ, ਉਸ ਤੋਂ ਬਾਅਦ ਇਹ ਗੱਲ ਜਿਹੜੀ ਹੈ ਬਿਲਕੁਲ ਬਦਲ ਗਈ ਸੀ। ਪਰ ਕਈ ਫੈਮਲੀਜ਼ ਦਾ ਹੁੰਦਾ ਇਹਨੇ ਫੈਮਿਲੀ ਪ੍ਰੈਸ਼ਰ, ਮੈਨੂੰ ਵੀ ਪਤਾ ਹੈ, ਮੈਂ ਮੈਨੂੰ ਵੀ ਕਿਹਾ ਗਿਆ ਸੀ ਤੂੰ ਪੁਲਿਸ ਭਰਤੀ ਹੋ ਜਾ, ਮੇਰੇ ਫਾਦਰ ਵੀ ਪੁਲਿਸ 'ਚ ਹੁੰਦੇ ਸੀ। ਖੈਰ ਉਹ ਕਈ ਵਾਰੀ ਬੰਦਾ, ਮੈਨੂੰ ਲੱਗਿਆ ਵੀ ਐਜੂਕੇਸ਼ਨ ਲਾਈਨ ਠੀਕ ਹੈ, ਹਰ ਇੱਕ ਦੇ ਘਰ ਦਾ ਸ਼ੌਕ ਹੁੰਦਾ, ਪੁਲਿਸ ਭਰਤੀ ਹੋ ਗਿਆ, ਨੌ ਸਾਲ ਰਿਹਾ ਪੁਲਿਸ 'ਚ, ਟ੍ਰੇਨਿੰਗ ਲਈ ਸਭ ਕੁਛ। ਬਲਕਿ ਟ੍ਰੇਨਿੰਗ ਦੇ ਦੌਰਾਨ ਇਹ ਜਿਵੇਂ ਆਪ ਦੱਸਦਾ ਵੀ ਇੰਟਰਵਿਊ 'ਚ, ਉਹ ਇਹਨੂੰ ਬੜਾ ਅਜੀਬ ਲੱਗਦਾ ਸੀ ਵੀ ਮੇਰੇ ਨਾਲ ਦੇ ਤਾਂ ਲੋਕ ਹੁਣ ਹੋਸਟਲਾਂ 'ਚ ਗਾਣੇ ਚੱਲਦੇ ਨੇ, ਕਮਰ ਨੂੰ ਲੋਕ ਸੁਣਦੇ ਨੇ, ਕੁਲਵਿੰਦਰ ਬਿੱਲਾ ਚੜ੍ਹ ਗਿਆ, ਮੈਂ ਤਾਂ ਉੱਥੇ ਬੈਠਾ। ਜਾਣੀ ਇਹ ਜਦੋਂ ਟ੍ਰੇਨਿੰਗ ਸੀ ਫਿਲੌਰ ਦੇ ਵਿੱਚ ਪੁਲਿਸ ਦੀ ਟ੍ਰੇਨਿੰਗ ਲੈਂਦਾ ਸੀ, ਉਸ ਵੇਲੇ ਇਹਨੂੰ ਲੱਗਿਆ ਵੀ ਇਹ ਤਾਂ ਮੈਂ ਤਾਂ ਰਹਿ ਗਿਆ, ਮੇਰਾ ਸ਼ੌਕ ਤਾਂ ਕੋਈ ਹੋਰ ਸੀ। ਖੈਰ ਉਦੋਂ ਬਾਅਦ ਜਿਹੜਾ ਹੈ ਆਪਦੇ ਪਿਤਾ ਦਾ ਇਹਨੇ ਜਿਹੜਾ ਕਰਮ ਸਿੰਘ ਜਵੰਦਾ ਦਾ ਇਹ ਸੁਪਨਾ ਤਾਂ ਪੂਰਾ ਕਰਤਾ ਵੀ ਚੱਲ ਪੁਲਿਸ 'ਚ ਭਰਤੀ ਹੋ ਗਿਆ। ਵੈਸੇ ਉਹ ਆਪ ਚੱਲ ਵਸੇ ਸੀ ਇੱਕੀ ਦੇ ਵਿੱਚ, ਕਰਮ ਸਿੰਘ ਜਵੰਦਾ ਜੀ ਚੱਲ ਵਸੇ ਸੀ, ਅਤੇ ਬੜਾ ਮੈਂ ਰੋਂਦਾ ਦੇਖਿਆ ਇਹਨੂੰ ਜਿਹੜਾ ਇੱਕ ਕੈਮਰੇ ਦੇ ਸਾਹਮਣੇ ਜਦੋਂ ਆਪਦੇ ਪਿਓ ਨੂੰ ਯਾਦ ਕਰਕੇ, ਚਲੋ ਉਹ ਤਾਂ ਹੁੰਦਾ ਹੀ ਹੈ। ਖੈਰ ਉਹ ਤੋਂ ਬਾਅਦ ਜਦੋਂ ਇਹਦੀ ਟ੍ਰੇਨਿੰਗ ਖਤਮ ਹੁੰਦੀ ਹੈ ਤਾਂ ਫਿਰ ਇਹ ਇੱਕ ਯੂਟਿਊਬ 'ਤੇ ਗਾਣਾ ਪਾਉਂਦਾ। ਇਹ ਗੱਲ ਹੈ ਵੀ ਠੀਕ ਹੈ, ਯੂਟਿਊਬ ਨੇ ਇਸ ਤਰ੍ਹਾਂ ਬਹੁਤ ਕੁਛ ਦਿੱਤਾ ਹੈ ਕਿ ਲੋਕਾਂ ਨੂੰ ਇੱਕ ਪਲੇਟਫਾਰਮ ਦਿੱਤਾ। ਮੇਰੇ ਕੋਲ ਇੱਕ ਸਿੰਘ ਜੋ ਗੀਤਕਾਰ ਆਇਆ, ਕਹਿੰਦਾ ਯਾਰ ਮੈਨੂੰ ਐਂ ਲੱਗਦਾ ਮੈਂ ਬਹੁਤ ਸੋਹਣਾ ਗਾਣਾ ਲਿਖਿਆ, ਜੇ ਮੈਂ ਕਹਿੰਦਾ ਊਂ ਕਿਤੇ ਅਖਬਾਰ ਨੂੰ ਭੇਜ ਤਾ ਕੋਈ ਹੋਰ ਨਾ ਆਪਦੇ ਨਾਂ 'ਤੇ ਛਪਾ ਲਏ। ਮੈਂ ਕਿਹਾ ਤੂੰ ਇਹ ਤਾਂ ਪੇਟੈਂਟ ਹੀ ਹੈ, ਤੂੰ ਆਪਦਾ ਯੂਟਿਊਬ 'ਤੇ ਪਾ ਦੇ, ਜਿਹੜੀ ਡੇਟ ਨੂੰ ਪਊਗਾ ਤੇਰਾ ਆਪਣਾ ਹੋ ਜਾਊਗਾ, ਕੋਈ ਚੋਰੀ ਨਹੀਂ ਕਰੂਗਾ। ਯਾਨੀ ਯੂਟਿਊਬ 'ਤੇ ਇਹ ਫਾਇਦੇ ਹੁੰਦੇ ਨੇ। ਖੈਰ ਉਹ ਯੂਟਿਊਬ 'ਤੇ ਨੇ ਦੁੱਗ ਦੁੱਗ ਗਾਣਾ ਪਾਤਾ, ਉਹ ਲੋਕਾਂ ਨੇ ਬੜਾ ਵਧੀਆ ਰਿਸਪੌਂਸ ਦਿੱਤਾ ਅਤੇ ਕਈ ਮਿਊਜ਼ਿਕ ਕੰਪਨੀਆਂ ਨੂੰ ਰਿਸਪੌਂਸ ਮੈਨੂੰ ਆ ਕੇ ਅਪਰੋਚ ਵੀ ਕੀਤਾ। ਖੈਰ ਇਹਨੂੰ ਸਮਝ ਆ ਗਈ ਵੀ ਮੇਰਾ ਇਹ ਕੰਮ ਚੱਲ ਜਾਂਦਾ, ਇੰਸਪਾਇਰ ਹੋ ਜਾਂਦਾ, ਪ੍ਰੇਰਿਤ ਹੋ ਜਾਂਦਾ ਬੰਦਾ, ਹੌਸਲਾ ਮਿਲਦਾ ਵੀ ਇਹ ਤਾਂ ਮੇਰਾ ਚੱਲ ਸਕਦਾ। ਫਿਰ ਖੈਰ ਇਹਨੂੰ ਕਈ ਵਾਰੀ ਜਿਹੜੀ ਹੈ ਨੇਚਰ ਵੱਲੋਂ ਵੀ ਹੁੰਦੇ ਆ, ਉਹ ਮਿਲ ਗਿਆ ਜਸਵੀਰ ਪਾਲ, ਚਲੋ ਟੀਮ ਬਣਾ ਲਈ, ਜਸ ਰਿਕਾਰਡ ਤੇ ਰੈਕਡ ਨਾਲ ਇਹਨਾਂ ਕੰਪਨੀ ਬਣਾ ਕੇ ਸ਼ੁਰੂ ਕਰ ਲਿਆ ਕੰਮ। ਅਤੇ ਸੋਲਾਂ 'ਚ ਇਹਦਾ ਅਸਲ ਕੰਮ ਸ਼ੁਰੂ ਹੁੰਦਾ ਜਦੋਂ ਇਹਦਾ ਸ਼ਾਨਦਾਰ ਗਾਣਾ ਆਉਂਦਾ, ਅਤੇ ਫਿਰ ਤਾਂ ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਸਰਨੇਮ, ਮੁੱਛਾਂ ਕੁੰਡੀਆਂ, ਕੰਗਣੀ, ਫਿਰ ਲੈਂਡ ਲਾਰਡ, ਅੰਬਰਾਂ ਦੇ ਚੰਨ ਵਰਗਾ, ਸਰਦਾਰੀ, ਅਣਖੀ, ਪੰਜਾਬਣ, ਫਿਰ ਤਾਂ ਬਹੁਤ ਗੀਤ ਆਉਂਦੇ ਨੇ। ਫਿਰ ਜਦੋਂ ਪੰਜਾਬੀ 'ਚ ਇਹ ਵੀ ਹੁੰਦਾ ਤਾਂ ਮੁੰਡਾ ਸੋਹਣਾ ਸੀ ਦੇਖਣ ਨੂੰ ਅਤੇ ਵਧੀਆ ਦਿੱਖ, ਵਧੀਆ ਪੱਗ ਬੰਨ੍ਹਦਾ, ਸਾਰਾ ਕੁਛ, ਅਤੇ ਫਿਲਮਾਂ ਵੀ ਮਿਲ ਗਈਆਂ ਇਹਨੂੰ। ਅਠਾਰਾਂ 'ਚ ਸੂਬੇਦਾਰ ਜੋਗਿੰਦਰ ਸਿੰਘ, ਫਿਰ ਜਿੰਦ ਜਾਨ ਅਤੇ ਮਿੰਦੋ ਤਹਿਸੀਲਦਾਰਨੀ, ਤਿੰਨ ਫਿਲਮਾਂ 'ਚ ਵੀ ਕੰਮ ਕੀਤਾ ਇਹਨੇ ਅਤੇ ਵਧੀਆ ਚੱਲਦਾ। ਉਹ ਕਿ ਦੱਸਦਾ ਕਿ ਮੇਰਾ ਉਸਤਾਦ ਲਾਲ ਖਾਂ ਹੈ। ਖੈਰ, ਵੈਸੇ ਮੈਨੂੰ ਲੱਗਦਾ ਕਿ ਇਹ ਸੌਰੀ ਕੁਲਦੀਪ ਮਾਣਕ ਅਤੇ ਸਰਜੀਤ ਬਿੰਦਰਖੀਆ ਤੋਂ ਜਿਹੜੀ ਉੱਚੀ ਹੇਕ ਵਾਲਾ ਜਿਹੜਾ ਕੰਮ ਹੈ, ਕਲੀਆਂ ਦਾ ਜਿਹੜਾ ਉਸ ਤਰ੍ਹਾਂ ਦੀ ਇਹਦੀ ਜਿਹੜੇ ਉਹਦਾ ਸ਼ੌਕ ਜਾਂ ਉਹ ਤੋਂ ਜ਼ਿਆਦਾ ਇੰਸਪਾਇਰ ਸੀ। ਜੇ ਇਹਦੇ ਗਾਣੇ ਜਿੰਨੇ ਕੁ ਸੁਣੇ, ਜਦੋਂ ਇਹਨਾਂ ਦਿਨਾਂ 'ਚ ਫਿਰ ਜ਼ਿਆਦਾ ਦਿਲ ਕਰਦਾ ਵੀ ਦੇਖੀਏ ਤਾਂ ਸਹੀ ਕਿ ਕਿਹੜੇ ਕਿਹੜੇ ਗਾਣੇ ਇਹਦੇ ਹਿੱਟ ਹੋਏ ਸੀ। ਉਹ ਆਮ ਨਾਮ ਚੱਲਦਾ ਰਹਿੰਦਾ, ਕਈ ਵਾਰੀ ਰੂਟੀਨ 'ਚ ਹੀ ਸੁਣ ਲਿਆ ਅਤੇ ਫਿਰ ਉਹ ਇਹਦੇ ਗਾਣੇ ਦਾ ਜਿਵੇਂ ਵੈਰੀ ਜੁੱਤੀ ਤੋਂ ਮਿੱਟੀ ਦੇ ਵਾਂਗ ਝਾੜ ਕੇ ਰੱਖੀ ਦੇ, ਉਸ ਤਰ੍ਹਾਂ ਦੇ ਗਾਣੇ ਨਾ ਇਹਦੇ ਚੱਲੇ। ਜ਼ਿਆਦਾ ਇਹਦਾ ਗਾਣਾ ਚੱਲਿਆ ਸੀ ਆਹ ਜਿਹੜਾ ਕੰਗਣੀ ਹੈ, ਸੂਟ ਚੱਕਵੀਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ, ਫੋਨ ਵਾਰ ਵਾਰ ਰਿਹਾ ਫਿਰਾਂ ਚ- ਮੈਂ ਚੁੰਮਦੀ, ਭੇਜੀ ਵੇ ਚੰਨਾ ਜਦੋਂ ਦੀ ਤੂੰ ਹਾਂ ਲਿਖ ਕੇ, ਵੇ ਮੈਂ ਸੋਹਣਿਆ ਬਣਾ ਕੇ ਪਾ ਲਈ ਕੰਗਣੀ, ਤੇਰਾ ਮੇਰਾ ਨਾਂ ਲਿਖ ਕੇ। ਇਹ ਵਾਹਵਾ ਇਹਦੇ ਗਾਣੇ ਚੱਲਦੇ ਰਹੇ। ਤੋ ਇਹ ਇਹ ਉਹਨਾਂ ਚੋਂ ਹੈ। ਵੈਸੇ ਮੈਂ ਇਹਦੀ ਇੱਕ ਇੰਟਰਵਿਊ ਸੁਣੀ, ਬਲਕਿ ਦੋ ਇੰਟਰਵਿਊ ਸੁਣੀਆਂ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ। ਇੱਕ ਤਾਂ ਸਾਡਾ ਮਿੱਤਰ ਹੀ ਹੈ, ਹਰਜਿੰਦਰ ਸਿੰਘ ਥਿੰਦ, ਜਿਹੜਾ ਕੈਨੇਡਾ ਵੈਨਕੂਵਰ ਹੈ, ਆਪਣਾ ਦੇਸ਼ ਪ੍ਰਦੇਸ਼ 'ਚ ਇਹਦਾ ਇੰਟਰਵਿਊ ਕੀਤੀ, ਅਤੇ ਉਹ ਹਰਜਿੰਦਰ ਸਿੰਘ ਦਾ ਜਿਹੜਾ ਵੱਡੇ ਵੱਡੇ ਇੰਟਰਵਿਊ ਕਰਦਾ, ਜਿਹਨੇ ਗੁਰਦਾਸ ਮਾਨ 'ਤੇ ਜਿਹੜਾ ਰੌਲਾ ਪਿਆ ਸੀ, ਉਹ ਇੰਟਰਵਿਊ ਸੀ ਪੰਜਾਬੀ ਮਾਂ ਬੋਲੀ ਵਾਲੀ, ਉਹ ਵੀ ਹਰਜਿੰਦਰ ਸਿੰਘ ਨੇ ਉਹ ਇੰਟਰਵਿਊ ਕੀਤੀ ਸੀ। ਕਈ ਵਾਰੀ ਉਹ ਕੰਟਰੋਵਰਸੀ ਆ ਜਾਂਦੀ ਕਿਉਂਕਿ ਬੜੇ ਸਿੱਧੇ ਸਵਾਲ ਪੁੱਛਦਾ। ਹੁਣ ਭਗਵੰਤ ਮਾਨ ਨੂੰ ਵੀ ਜਿਹੜੀ ਹਰਜਿੰਦਰ ਸਿੰਘ ਨੇ ਇੰਟਰਵਿਊ ਕੀਤੀ ਸੀ ਕਿ ਅਸੀਂ ਲੋਕਾਂ ਨੇ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ, ਤਾਂ ਹੁਣ ਰਾਜ ਦਿੱਲੀ ਵਾਲੇ ਕਰੀ ਜਾਂਦੇ ਨੇ। ਫਿਰ ਮਾਨ ਨੂੰ ਗੱਲ ਗੋਲ ਕਰਨੀ ਪਈ, ਦਿੱਲੀਆਂ ਵੀ ਦੋ ਨੇ ਫਲਾਣਾ, ਅਤੇ ਉਹ ਬਾਅਦ ਦੀਆਂ ਗੱਲਾਂ ਨੇ। ਜਿਹੜੀ ਉਹ ਹਰਜਿੰਦਰ ਸਿੰਘ ਦੀ ਇੰਟਰਵਿਊ ਇਹਦੇ ਨਾਲ ਮੈਂ ਸੁਣੀ ਅਤੇ ਉਹਨੇ ਵੀ ਵਾਹਵਾ ਉਹਦੇ 'ਚ ਇੱਕ ਗੱਲ ਜਿਹੜੀ ਇਹਨੇ ਕਹੀ ਕਿ ਗੀ ਉਹਨੇ ਸਵਾਲ ਕੀਤਾ ਥਿੰਦ ਨੇ ਕਿ ਗੀਤ ਕਿਵੇਂ ਚੁਣਦੇ ਹੋ ਤੁਸੀਂ, ਉਹਦੇ 'ਚ ਦੱਸਿਆ ਕਾਫੀ ਮਿਹਨਤ ਕਰਦੇ ਨੇ, ਜਿਹੜੀ ਇੱਕ ਟੀਮ ਹੈ ਪੂਰੀ, ਫਿਰ ਉਹ ਇਕੱਠੇ ਹੁੰਦੇ ਨੇ, ਕੋਈ ਦਸ ਦਸ ਬਾਰਾਂ ਬਾਰਾਂ ਗੀਤ ਸਾਰੇ ਸਿਲੈਕਟ ਕਰਦੇ ਨੇ, ਫਿਰ ਉਹਨਾਂ 'ਚੋਂ ਪੰਜਾਹ ਗੀਤ ਲਾ ਲਏ, ਫਿਰ ਪੰਜਾਹ 'ਚੋਂ ਦਸ ਕਰ ਲਏ, ਫਿਰ ਉਹਨਾਂ ਨੂੰ ਗਾ ਕੇ ਦੇਖਣਾ, ਫਿਰ ਉਹਨਾਂ 'ਚੋਂ ਫਿਰ ਛਾਣਨੀ ਲਾਉਣੀ, ਫਿਰ ਇਹ ਛਾਣਨੀ ਤੋਂ ਬਾਅਦ ਇਹ ਗੱਲ ਮੈਨੂੰ ਠੀਕ ਲੱਗੀ। ਇੱਕ ਤਾਂ ਵੈਸੇ ਖਰਚਾ ਬਹੁਤ ਹੁੰਦਾ, ਇੱਕ ਚੰਗੇ ਗੀਤ ਸਾਹਮਣੇ ਆ ਜਾਂਦੇ ਨੇ, ਇਸ ਤਰ੍ਹਾਂ ਦਾ ਹੈ। ਤੋ ਬਾਕੀ ਕਹਿੰਦੇ ਜੀ ਤੂੰ ਬੜਾ ਵਧੀਆ ਉਚਾਰਨ ਹੈ ਤੇਰਾ, ਹਰਜਿੰਦਰ ਸਿੰਘ ਕਹਿੰਦਾ। ਉੱਥੇ ਮੈਨੂੰ ਚੰਗਾ ਲੱਗਿਆ, ਪੰਜਾਬੀ ਯੂਨੀਵਰਸਿਟੀ ਨੂੰ ਕ੍ਰੈਡਿਟ ਦਿੱਤਾ ਉਹਨੇ, ਸਾਡੇ ਡਿਪਾਰਟਮੈਂਟ ਨੂੰ ਕ੍ਰੈਡਿਟ ਦਿੱਤਾ ਕਿ ਜੀ ਉੱਥੇ ਜਦੋਂ ਮੈਂ ਨਾਟਕ ਕਰਦਾ ਸੀ ਅਤੇ ਥੀਏਟਰ ਐਂਡ ਟੈਲੀਵਿਜ਼ਨ 'ਚ, ਉੱਥੇ ਫਿਰ ਉਚਾਰਨ ਤਾਂ ਸਿਖਾਉਂਦੇ ਹੀ ਨੇ। ਸੋ ਇਸ ਤਰ੍ਹਾਂ ਬੰਦਾ ਨੌ ਸਾਲ ਪੁਲਿਸ 'ਚ ਭਰਤੀ ਹੋ ਕੇ ਉਹ ਤੋਂ ਬਾਅਦ ਡਿਸਿਪਲਿਨ ਸਿੱਖ ਗਿਆ, ਕੱਪੜੇ ਪਾਉਣੇ ਸਿੱਖ ਗਿਆ ਅਤੇ ਆਪਦੀ ਬਾਡੀ ਜਿਹੜੀ ਆ ਉਹਦੀ ਵਧੀਆ ਬਣ ਗਈ। ਤਾਂ ਸਾਰਾ ਕੁਛ ਦੇ ਵਿੱਚੋਂ ਮੈਂ ਹੁਣ ਇਹ ਜਿਹੜੀ ਤੁਹਾਨੂੰ ਇਹ ਇਹ ਵੀਡੀਓ ਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਤਾਂ ਆਪਾਂ ਅਰਦਾਸ ਕਰੀਏ ਕਿ ਵੈਂਟੀਲੇਟਰ 'ਤੇ ਹੈ ਉਹ ਮੁੰਡਾ, ਵਧੀਆ ਹੈ, ਹਾਲੇ ਉਮਰ ਵੀ ਕੁਛ ਨਹੀਂ, ਸੈਂਤੀ ਅਠੱਤੀ ਸਾਲ ਦੀ ਉਮਰ ਹੈ ਅਤੇ ਹਾਲੇ ਉਹਨੇ ਬਹੁਤ ਕੁਛ ਕਰਨਾ। ਬਲਕਿ ਉਹਦੇ ਪੁੱਛਿਆ ਵੀ ਤੇਰਾ ਸੁਪਨਾ ਕੀ ਹੈ? ਉਹ ਕਹਿੰਦਾ ਮੇਰਾ ਸੁਪਨਾ ਕਿ ਮੈਂ ਜਿਹਦੇ ਵਿਆਹ 'ਚ ਗਾਉਣਾ, ਕਿਤੇ ਅਖਾੜਾ ਲਾਉਣਾ ਅਤੇ ਫਿਰ ਮੈਂ ਨਾ ਮਤਲਬ ਉਹਦੇ ਮੁੰਡੇ 'ਚ ਵੀ ਦੇ ਵਿਆਹ 'ਚ ਵੀ ਅਖਾੜਾ ਲਾਵਾਂ, ਮਤਲਬ ਲੰਬਾ ਸਮਾਂ ਗਾਵਾਂ, ਇਹਦਾ ਮਤਲਬ ਤਾਂ ਉਹਦਾ ਹੈ। ਦੂਜਾ ਕਹਿੰਦਾ ਮੇਰਾ ਸੁਪਨਾ, ਹੁਣ ਤਾਂ ਇੱਥੇ ਵਿਚਾਰੇ ਦਾ ਜਾਂਦੇ ਤੇ ਐਕਸੀਡੈਂਟ ਹੋ ਗਿਆ, ਇਹਨੇ ਲਦਾਖ ਜਾਣ ਦਾ ਸੀ ਮੋਟਰਸਾਈਕਲ 'ਤੇ। ਤੋ ਇਸ ਤਰ੍ਹਾਂ ਦੀਆਂ ਉਹਦੇ ਜਿਹੜੇ ਸੁਪਨੇ ਨੇ ਬੜੇ ਅਧੂਰੇ ਨੇ ਹਾਲੇ, ਅਤੇ ਆਪਾਂ ਆਸ ਕਰੀਏ ਕਿ ਇਹ ਨੌਜਵਾਨ ਜਿਹੜਾ ਬਿਲਕੁਲ ਆਪਣੀ ਪੂਰੀ ਦਿੱਖ ਰੱਖ ਕੇ, ਨਹੀਂ ਤਾਂ ਮਾੜਾ ਜਿਹਾ ਆਉਂਦਾ ਬੰਦਾ ਬਾਲ ਕਟਾ ਕੇ ਕਦੇ ਬੋਦੀਆਂ ਜਿਹੇ ਰੱਖ ਕੇ ਗਾਉਂਦੇ ਫਿਰਦੇ ਨੇ। ਇਹਨੇ ਬਿਲਕੁਲ ਆਪਣੀ ਦਿੱਖ ਨੂੰ ਬਰਕਰਾਰ ਰੱਖਿਆ, ਵਧੀਆ ਪੱਗ ਦਿਲਜੀਤ ਦੋਸਾਂਝ ਵਾਂਗੂ ਬੰਨ੍ਹ ਕੇ ਇਹ ਗਾਣੇ ਗਾਉਂਦਾ ਅਤੇ ਮੈਨੂੰ ਲੱਗਦਾ ਕਿ ਕੋਈ ਇਸ ਤਰ੍ਹਾਂ ਨਹੀਂ ਸੀ ਅਚਾਨਕ ਜਿਹੜਾ ਕੁਛ ਹੋਇਆ ਇਹ। ਹਾਂ, ਆਹ ਜਿਹੜੇ ਮਾਨ ਸਾਹਿਬ ਪਤਾ ਲੈਣ ਗਏ, ਉਹਨਾਂ ਨੇ ਉਹੀ ਗੱਲ ਜੀ ਅਸੀਂ ਇੰਨੇ ਘਟਾ ਲਏ, ਕੋਈ ਐਕਸੀਡੈਂਟ ਨਹੀਂ ਘਟਾਏ। ਸਰਦਾਰਾਂ ਸਰਕਾਰਾਂ ਕੋਲ ਕੋਈ ਤਰੀਕਾ ਹੀ ਨਹੀਂ ਇਹਨਾਂ ਅਵਾਰਾ ਪਸ਼ੂਆਂ ਨੂੰ ਰੋਕਣ ਦਾ, ਅਤੇ ਇੰਨਾ ਕੁ ਹੋ ਸਕਦਾ ਵੀ ਜਿੱਥੇ ਕ੍ਰਿਟੀਕਲ ਨੇ, ਜਿੱਥੇ ਸੜਕਾਂ ਜ਼ਿਆਦਾ ਚੱਲਦੀਆਂ ਨੇ, ਆਲੇ ਦੁਆਲੇ ਜਾਲੀ ਜੂਲੀ ਲਾ ਲਓ। ਇੱਥੇ ਤਾਂ ਮੇਨ ਰੋਡ 'ਤੇ, ਹਾਈਵੇ 'ਤੇ ਡੰਗਰ ਤੁਰੇ ਫਿਰਦੇ ਨੇ ਔਰ ਰਾਤ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਜਦੋਂ ਕਾਲੇ ਕਾਲੇ ਵੱਛਾ ਕੋਈ ਸਾਹਮਣੇ ਆ ਜਾਏ ਪਤਾ ਹੀ ਨਹੀਂ ਲੱਗਦਾ, ਉਹਦੇ ਕਿਹੜਾ ਕੋਈ ਰਿਫਲੈਕਟਰ ਲੱਗਿਆ ਹੁੰਦਾ। ਸੋ ਐਕਸੀਡੈਂਟ ਜਿਹੜੇ ਨੇ ਉਹ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ ਅਤੇ ਇੱਕ ਉਹ ਉਸੇ ਕਰਕੇ ਇਹ ਜਿਹੜਾ ਹੈ ਜਵੰਦਾ ਹੁਣ ਇਸ ਹਾਲਾਤ 'ਚ ਪਿਆ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਅਤੇ ਆਸ ਕਰੀਏ ਕਿ ਉਹ ਇਹ ਲੜਾਈ ਜਿੱਤੇਗਾ। ਇਸੇ ਅਰਦਾਸ ਨਾਲ ਵੀਡੀਓ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।